ਮੋਗਾ ਦੇ ਕੋਟ ਈਸਾ ਖਾਂ ਦੇ Shaheed Jaimal Singh ਦੀ ਅੰਤਿਮ ਅਰਦਾਸ ਹੋ ਰਹੀ ਹੈ। Shaheed ਜੈਮਲ ਸਿੰਘ ਪੁਲਵਾਮਾ ਦੇ ਵਿੱਚ ਅੱਤਵਾਦੀ ਹਮਲੇ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਪੂਰੇ Punjab ਦੇ ਵਿੱਚ ਸੋਗ ਦਾ ਮਾਹੌਲ ਸੀ। Punjab ਦੇ ਚਾਰ ਜਵਾਨ ਜਿਹੜੇ ਸ਼ਹੀਦ ਹੋਏ ਸੀ, ਅੱਜ ਅੰਤਿਮ ਅਰਦਾਸ ਚੱਲ ਰਹੀ ਹੈ। ਸਖੇ ਸੰਬੰਧੀ, ਪਿੰਡ ਵਾਸੀ, Punjab ਤੋਂ ਵੱਖੋ-ਵੱਖ ਆਰਗੇਨਾਈਜੇਸ਼ਨ ਦੇ ਨੁਮਾਇੰਦੇ ਹੁਣ ਉਹ ਇੱਥੇ ਪਹੁੰਚੇ ਨੇ। ਦਿੱਲੀ ਤੋਂ ਇੱਕ ਸੱਜਣ ਪਹੁੰਚੇ ਨੇ ਜਿਨ੍ਹਾਂ ਨੇ ਹਰ ਮਹੀਨੇ ਪਰਿਵਾਰ ਨੂੰ 10,000 ਰੁਪਇਆ ਜਿਹੜਾ ਪੈਨਸ਼ਨ ਦੇ ਤੌਰ ਤੇ ਆਪਣੇ ਵੱਲੋਂ ਦੇਣ ਦਾ ਇੱਕ ਵਾਅਦਾ ਕੀਤਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਪ੍ਰਾਈਵੇਟ ਆਰਗੇਨਾਈਜੇਸ਼ਨਸ ਦੇ ਨੁਮਾਇੰਦੇ ਪਹੁੰਚੇ ਨੇ ਜਿਨ੍ਹਾਂ ਨੇ ਐਸੇ ਵਾਅਦੇ ਕੀਤੇ ਨੇ। ਸਰਕਾਰ ਦੇ ਵੱਲੋਂ ਗੁਰਪ੍ਰੀਤ ਸਿੰਘ ਕਾਂਗੜ ਕੈਬਨਿਟ ਮੰਤਰੀ ਜਿਹੜੇ ਪਹੁੰਚੇ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਅਤੇ ਫਰੀਦਕੋਟ ਦੇ ਜਿਹੜੇ ਸਾਂਸਦ ਨੇ ਸਾਧੂ ਸਿੰਘ, ਉਹ ਪਹੁੰਚੇ ਨੇ। ਇਸ ਤੋਂ ਇਲਾਵਾ ਸਾਬਕਾ ਕੈਬਨਿਟ ਮੰਤਰੀ Punjab ਅਕਾਲੀ ਦਲ ਤੋਂ ਜਥੇਦਾਰ ਤੋਤਾ ਸਿੰਘ ਪਹੁੰਚੇ ਨੇ, ਡਿਪਟੀ ਕਮਿਸ਼ਨਰ ਨੇ ਫਰੀਦਕੋਟ ਦੇ, ਐਸਐਸਪੀ ਨੇ, ਹੋਰ ਤਮਾਮ ਜਿਹੜੇ ਲੋਕ ਇੱਥੇ ਪਹੁੰਚੇ ਨੇ ਸ਼ਹੀਦ ਨੂੰ ਨਮਨ ਕਰਨ ਵਾਸਤੇ, ਉਸ ਸ਼ਹਾਦਤ ਨੂੰ ਨਮਨ ਕਰਨ ਵਾਸਤੇ। ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦੇਣ ਕਿ ਅੰਤਿਮ ਅਰਦਾਸ ਜਿਹੜੀ ਹੈ ਮਹਾਨ Shaheed Jaimal Singh ਦੀ ਇਸ ਵੇਲੇ ਚੱਲ ਰਹੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਆਸੇ-ਪਾਸੇ ਦੇ ਲੋਕ ਨੇ, ਸੰਤ ਨੇ।
ਸਵਾਸਾਂ ਦੀ ਪੂੰਜੀ ਦਿੱਤੀ ਸੀ।
ਸੰਤ ਗੁਰਮੀਤ ਸਿੰਘ ਖੋਸਿਆਂ ਵਾਲੇ ਖਾਸ ਤੌਰ ਤੇ ਪਹੁੰਚੇ। ਉਹਨਾਂ ਨੇ ਸੰਗਤਾਂ ਨੂੰ ਜਿਹੜੇ ਹੈ ਉਹ ਬਾਣੀ ਦੇ ਨਾਲ ਜੋੜਨ ਵਾਸਤੇ ਬਚਨ ਵੀ ਕੀਤੇ ਨੇ। ਤਾਂ ਬਹੁਤ ਸਾਰੀਆਂ ਚਰਚਾਵਾਂ ਅੱਜ ਇੱਥੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਸੀ ਕਿ ਸਰਕਾਰ ਦੇ ਵੱਲੋਂ ਕਿ ਜੋ 12 ਲੱਖ ਦਾ ਅਨਾਉਂਸਮੈਂਟ ਕੀਤੀ ਗਈ ਸੀ, ਉਹ ਅੱਜ ਸਰਕਾਰ ਜਿਹੜੀ ਹੈ ਉਹ ਦਿੰਦੀ ਹੈ ਕਿ ਨਹੀਂ ਦਿੰਦੀ ਹੈ, ਇਸ ਦੇ ਉੱਤੇ ਕਿ ਕਿੰਨੀ ਜਲਦ ਪਰਿਵਾਰ ਨੂੰ ਇਹ ਪੈਸਾ ਮਿਲਦਾ ਹੈ। ਸੋ ਗੁਰੂ ਘਰ ਦੀਆਂ ਇਹ ਤਸਵੀਰਾਂ ਨੇ ਜਿੱਥੇ Shaheed Jaimal Singh ਦੀ ਅੰਤਿਮ ਅਰਦਾਸ ਜਿਹੜੀ ਹੈ ਉਹ ਹੋ ਰਹੀ ਹੈ। ਨਮ ਨੇ ਅੱਖਾਂ, ਸ਼ਹਾਦਤ ਦੇ ਉੱਤੇ ਮਾਣ ਵੀ ਹੈ। Shaheed ਜੈਮਲ ਸਿੰਘ ਦਾ 5 ਸਾਲਾ ਪੁੱਤਰ ਜਿਹੜਾ ਹੈ ਉਹ ਆਪਣੇ ਪਿਤਾ ਨੂੰ ਯਾਦ ਕਰਦਾ ਹੋਇਆ ਆਪਣੀ ਮਾਤਾ ਦੇ ਨਾਲ, ਆਪਣੇ ਦਾਦਾ ਦਾਦੀ ਦੇ ਨਾਲ ਗੱਲਾਂ ਕਰਦਾ ਹੈ। ਤਾਂ ਇਹ ਸਭ ਦੀ ਜ਼ੁਬਾਨ ਤੇ ਅੱਜ ਸੀਗਾ। ਸਭ ਇਸ ਬਾਰੇ ਚਰਚਾ ਕਰ ਰਹੇ ਸੀ ਕਿ ਕਿੰਜ 5 ਸਾਲਾਂ ਦਾ ਉਹ ਛੋਟਾ ਪੁੱਤਰ, ਜਦੋਂ ਦੱਸਿਆ ਜਾ ਰਿਹਾ ਹੈ ਕਿ ਸ਼ਹੀਦ ਦੇ ਅੰਗੀਠੇ ਦੀ ਜਿਹੜੀ ਸੰਭਾਲਣ ਦੀ ਪਰੰਪਰਾ ਜੋ ਸਾਡੀ ਹੈ, ਉਸ ਤੋਂ ਬਾਅਦ ਜਦੋਂ ਫੁੱਲ ਪਾਉਣ ਜਾ ਰਹੇ ਸੀ ਤਾਂ ਉਸ 5 ਸਾਲਾ ਬੱਚੇ ਨੇ ਆਪਣੇ ਦਾਦੇ ਦਾਦੀ ਨੂੰ ਇਹ ਕਿਹਾ ਕਿ ਮੇਰਾ ਨਾਮ ਹੁਣ ਤੁਸੀਂ ਜੈਮਲ ਸਿੰਘ ਰੱਖ ਦਿਓ। ਸੋ ਐਸੀ ਭਾਵਨਾ ਦੇ ਵਿੱਚ, ਐਸੀਆਂ ਜਿਹੜੀਆਂ ਦਿਲ ਨੂੰ ਟੋਹਣ ਵਾਲੀਆਂ ਗੱਲਾਂ ਦੇ ਵਿੱਚ ਸ਼ਹੀਦ ਨੂੰ ਅੰਤਿਮ ਅਰਦਾਸ ਹੋ ਰਹੀ ਹੈ। ਉਸ ਪਰਮਾਤਮਾ ਦੇ ਵਿੱਚ ਚਰਨਾਂ 'ਚ ਅਰਦਾਸ ਹੈ ਕਿ Shaheed Jaimal Singh ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਉਸ ਦਾ ਜੋ ਸਰਮਾਇਆ ਹੈ, ਉਹ ਸ਼ਹਾਦਤ ਦਾ ਸਰਮਾਇਆ ਜੋ ਪਿੱਛੇ ਛੱਡ ਕੇ ਜਾ ਰਹੇ ਨੇ ਆਪਣਾ, ਉਹ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇ। Shaheed Jaimal Singh ਨੂੰ ਹਮੇਸ਼ਾ ਯਾਦ ਰੱਖਿਆ ਜਾਵੇ, ਉਹ ਦਿਲ 'ਚ ਉਹਨਾਂ ਦੀ ਜਗ੍ਹਾ ਬਣੀ ਰਵੇ ਹਰ ਇੱਕ ਦੇ ਔਰ ਪਰਿਵਾਰ ਦੇ ਨਾਲ ਸਿਰਫ ਅੱਜ ਹੀ ਨਹੀਂ, ਜਦੋਂ ਤੱਕ ਦੁਨੀਆ ਹੈ, ਜਦੋਂ ਤੱਕ ਚੜ੍ਹਦੀ ਕਲਾ ਦੇ ਵਿੱਚ ਪਰਿਵਾਰ ਰਹਿੰਦਾ ਹੈ, ਤਾਂ ਹਰ ਇੱਕ ਵਿਅਕਤੀ ਜੋ ਹੈ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ, ਸਾਥ ਦੇਵੇ ਉਸ ਸਿਰੜੀ ਮਾਂ ਨੂੰ, ਉਸ ਪਿਓ ਨੂੰ ਸਾਥ ਦੇਵੇ। ਉਹ ਉਸ ਜੈਮਲ ਸਿੰਘ ਦੀ ਪਤਨੀ ਜਿਹੜੇ ਨੇ ਉਹਨਾਂ ਨੂੰ, 5 ਸਾਲਾ ਜਿਹੜਾ ਪੁੱਤਰ ਹੈ ਉਸ ਦੇ ਜੋ ਪਾਲਣ ਪੋਸ਼ਣ ਹੈ ਉਹਦੇ ਵਿੱਚ ਜਿੱਥੇ ਸਰਕਾਰਾਂ ਦੀ ਮਦਦ ਰਵੇ, ਉੱਥੇ ਆਮ ਲੋਕ ਨੇ ਜਿਹੜੇ ਉਹਨਾਂ ਦਾ ਜੋ ਵੀ ਸਾਥ ਬਣਦਾ ਹੈ, ਇਸ ਦੀ ਇੱਕ ਕਾਮਨਾ ਕੀਤੀ ਜਾ ਰਹੀ ਹੈ, ਅਰਦਾਸ ਕੀਤੀ ਜਾ ਰਹੀ ਹੈ, ਗੁਰੂ ਦੇ ਚਰਨਾਂ ਦੀ ਅਰਦਾਸ ਹੈ। Shaheed Jaimal Singh ਨੂੰ ਅੱਜ ਸਜਦਾ ਕਹਿ ਰਹੇ ਨੇ ਲੋਕ, ਸਲਾਮ ਕਰ ਰਹੇ ਨੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਤੇ ਅਵਤਾਰ ਸਿੰਘ ਖੁਰਮੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਕੋਟ ਈਸੇ ਖਾਂ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।